ਟਰੈਕਟਰ ਟਰਾਲੀਆਂ ਬਾਰਡਰਾਂ ਤੇ ਆਪਣਾ ਹੱਕ ਲੈਣ ਲਈ ਖੜ੍ਹੇ ਆ। ਗੱਲ ਤੁਸੀਂ ਕਹਿ ਰਹੇ ਹੋ ਵੀ ਟਰਾਲੀਆਂ ਖਾਲੀ ਹੋ ਰਹੀਆਂ, 10 ਬੰਦੇ ਪਿੱਛੋਂ ਆਉਣਗੇ, 5 ਜਾਣਗੇ। ਕਿਉਂ ਪਿੱਛੇ ਘਰ ਦਾ ਖੇਤੀ ਦਾ ਕੰਮ ਵੀ ਦੇਖਣ ਵਾਲਾ, ਸਪਰੇਆਂ ਕਰਨ ਵਾਲੀਆਂ, ਕਣਕਾਂ ਨੂੰ ਪਾਣੀ ਲੱਗਣ ਵਾਲਾ, ਸਾਰਾ ਕੁਛ ਅਸੀਂ ਪਹਿਲਾਂ ਸਾਰਾ ਉਲੀਕ ਕੇ ਫਿਰ ਚੱਲੇ ਹਾਂ।
ਅਸੀਂ ਤਾਂ ਹੱਕ ਲੈ ਕੇ ਹੱਕ ਲੈਣ ਆਏ ਹਾਂ, ਜਾਵਾਂਗੇ। ਵੇਖੋ ਜੀ, ਕਿੱਡੇ ਕਿੱਡੇ ਕਰੋੜਾਂ ਪਤੀ, ਅਰਬਾਂ ਪਤੀ ਜਿਹੜੇ ਬੰਦੇ ਨੇ, ਉਹ ਇਹਨਾਂ ਦਾ ਪੈਸਾ ਲੈ ਕੇ ਬਾਹਰ ਦੇ ਮੁਲਕਾਂ 'ਚ ਭੱਜ ਗਏ ਨੇ। ਅਸੀਂ ਕਿਸਾਨ ਆ, ਅਡਾਨੀਆਂ ਅੰਬਾਨੀਆਂ ਦੇ ਕਰਜ਼ੇ ਮਾਫ ਕਰਦੇ ਪਏ ਨੇ, ਸਾਡਾ ਕਰਜ਼ਾ ਨਹੀਂ ਮਾਫ ਕਰ। ਕਿਸਾਨ ਘਰੇ ਕੋਈ ਨਹੀਂ ਜਾਂਦੇ, ਅਸੀਂ ਤਾਂ ਵੱਧ ਵੱਧ ਕੇ ਆ ਰਹੇ ਹਾਂ। ਅਸੀਂ ਘਰਾਂ 'ਚ ਕੀ ਕਰਨਾ, ਇੱਥੇ ਸਾਡੇ ਘਰ ਹੀ ਹੈ ਜੀ ਇਹ।
ਉਹਨਾਂ ਜੇ ਸਾਡੇ ਪ੍ਰਧਾਨ ਗਏ ਅੱਗੇ ਗੱਲਬਾਤ ਕਰਨ ਲਈ, ਚਲੋ ਉਹ ਗਏ, ਜਦੋਂ ਵਾਪਸ ਆਉਣ ਡਏ ਆ, ਉਹਨਾਂ ਤੇ ਉਹਨਾਂ ਗੋਲੀਆਂ ਚਲਾਈਆਂ।
ਇਹ ਮੋਦੀ ਸਾਹਿਬ ਸਾਨੂੰ ਹਲਕੇ 'ਚ ਲੈਣਾ ਚਾਹੁੰਦਾ, ਹਲਕੇ 'ਚ ਅਸੀਂ ਹੈ ਕੋਈ ਨਹੀਂ, ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ।
ਸੋਸ਼ਲ ਮੀਡੀਆ ਤੇ ਲਗਾਤਾਰ ਇਹ ਸਵਾਲ ਉੱਠ ਰਹੇ ਨੇ ਕਿ ਕਿਸਾਨ ਕਿਉਂ ਪ੍ਰੋਟੈਸਟ ਕਰ ਰਹੇ ਨੇ, ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਤੇ ਦੂਸਰੀਆਂ ਸਰਕਾਰਾਂ, ਹਰਿਆਣਾ ਸਰਕਾਰ ਕਹਿੰਦੀ ਵੀ ਉਹ ਟਰੈਕਟਰ ਟਰਾਲੀਆਂ 'ਚ ਹੈ ਕੀ ਹੈ। ਲਗਾਤਾਰ ਉੱਧਰਲੀ ਸਰਕਾਰ ਪੰਜਾਬ ਸਰਕਾਰ ਨੂੰ ਇਹ ਸਵਾਲ ਪੁੱਛਦੀ ਹੈ ਵੀ ਚੈਕਿੰਗ ਕਰੋ ਵੀ ਕੋਈ ਵਿੱਚ ਹਥਿਆਰ ਹਥਿਊਰ ਤਾਂ ਨਹੀਂ ਹੈਗੇ। ਮੈਂ ਇਸ ਵਕਤ ਟਰਾਲੀ ਦੇ ਵਿੱਚ ਤਾਂ ਬੈਠਾ ਵੀ ਚਲੋ ਇੱਕ ਤਸਵੀਰ ਦਿਖਾਈਏ। ਇਹ ਉਹ ਪੰਜਾਬ ਦੇ ਕਿਸਾਨ ਨੇ ਜਿਹੜੇ ਆਪਣਾ ਘਰ-ਬਾਰ ਛੱਡ ਕੇ ਇਸ ਵਕਤ ਸੜਕਾਂ 'ਤੇ ਆਏ ਹੋਏ ਨੇ। ਕਿਉਂ? ਕਿਉਂਕਿ ਸਾਫ਼ ਜਿਹੀ ਗੱਲ ਕਹਿ ਦਈਏ ਵੀ ਘਰ ਛੱਡਣਾ ਕਿਸੇ ਲਈ ਸੌਖਾ ਨਹੀਂ ਹੁੰਦਾ, ਪਰ ਜਦੋਂ ਗੱਲ ਪੰਜਾਬ ਦੇ ਹਿੱਤ ਦੀ ਆਉਂਦੀ ਹੈ, ਜਦੋਂ ਗੱਲ ਕਿਸਾਨਾਂ ਦੇ ਹਿੱਤ ਲਈ ਆਉਂਦੀ ਹੈ, ਤਾਂ ਹਰ ਘਰ ਦਾ ਨੌਜਵਾਨ, ਹਰ ਘਰ ਦਾ ਬੰਦਾ ਜਿਹੜਾ ਉਹ ਆਉਣਾ ਹੀ ਪੈਂਦਾ ਸੜਕਾਂ 'ਤੇ। ਸਰਦਾਰ ਸਾਹਿਬ, ਸਰਕਾਰਾਂ ਕਹਿੰਦੀਆਂ ਵੀ ਟਰੈਕਟਰ ਟਰਾਲੀਆਂ ਬਾਰਡਰਾਂ 'ਤੇ ਕਿਉਂ ਖੜ੍ਹੇ ਨੇ?
ਟਰੈਕਟਰ ਟਰਾਲੀਆਂ ਬਾਰਡਰਾਂ ਤੇ ਆਪਣਾ ਹੱਕ ਲੈਣ ਲਈ ਖੜ੍ਹੇ ਆ। ਦੂਜੀ ਗੱਲ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਵੀ ਟਰਾਲੀਆਂ ਖਾਲੀ ਹੋ ਰਹੀਆਂ, ਇਹ ਸਾਡਾ ਸਾਰਾ ਪਿੱਛੋਂ ਸਟੂਲ ਬਣਾਇਆ ਹੋਇਆ ਹੈ। ਕਿਉਂ ਅਸੀਂ 10 ਬੰਦੇ ਪਿੱਛੋਂ ਆਉਣਗੇ, 5 ਜਾਣਗੇ। ਕਿਉਂ ਪਿੱਛੇ ਘਰ ਦਾ ਖੇਤੀ ਦਾ ਕੰਮ ਵੀ ਦੇਖਣ ਵਾਲਾ, ਸਪਰੇਆਂ ਕਰਨ ਵਾਲੀਆਂ, ਕਣਕਾਂ ਨੂੰ ਪਾਣੀ ਲੱਗਣ ਵਾਲਾ, ਸਾਰਾ ਕੁਛ ਅਸੀਂ ਪਹਿਲਾਂ ਸਾਰਾ ਉਲੀਕ ਕੇ ਫਿਰ ਚੱਲੇ ਹਾਂ ਵੀ ਇੰਨੇ ਬੰਦਿਆਂ ਦੀ ਡਿਊਟੀ ਇੰਨੇ ਦਿਨ ਲੱਗੇਗੀ, ਇੰਨੇ ਦੀ ਇੰਨੇ ਦਿਨ ਲੱਗੇਗੀ। ਇਹ ਬਿਲਕੁਲ ਨਹੀਂ ਹੋਏਗਾ ਵੀ ਟਰੈਕਟਰ ਟਰਾਲੀਆਂ ਖਾਲੀ ਆ, ਕਿਉਂ ਨਹੀਂ ਬੰਦੇ ਪਿਛਾਂਹ ਨੂੰ ਜਾ ਰਹੇ ਆ, ਇਹੋ ਜਿਹੀ ਕੋਈ ਗੱਲ ਨਹੀਂ।
ਅੱਛਾ, ਜਿਵੇਂ ਇਹ ਗੱਲ ਕਹਿੰਦੇ ਨੇ ਵੀ ਹੁਣ ਇੱਕ ਦਿਨ ਪਹਿਲਾਂ ਇਹ ਗੱਲ ਚੱਲੀ ਵੀ NSA ਕਹਿੰਦੇ ਕਿਸਾਨਾਂ 'ਤੇ ਲਾਵਾਂਗੇ, ਹਾਲਾਂਕਿ ਉਸ ਤੋਂ ਬਾਅਦ ਨਾਲ ਦਿਆਂ ਬਿਆਨ ਆ ਗਿਆ, ਪ੍ਰਧਾਨ ਸਾਹਿਬ, ਨਾਲ ਦਿਆਂ ਬਿਆਨ ਆ ਗਿਆ, ਕਹਿੰਦੇ ਵੀ NSA ਨਹੀਂ ਲੱਗੂਗਾ। ਪਰ ਸਰਕਾਰ ਜਿਹੜੀ ਹੈ, ਤੁਸੀਂ ਉਸ ਏਰੀਏ ਤੋਂ ਆਏ ਹੋ ਜਿੱਥੇ ਨਾਲ ਪਾਕਿਸਤਾਨ ਦਾ ਬਾਰਡਰ ਲੱਗਦਾ ਫਿਰੋਜ਼ਪੁਰ, ਪਰ ਅੱਜ ਜਿਹੜਾ ਆ ਉਰੇ ਤਸਵੀਰਾਂ ਹੈ, ਇਹ ਬਾਰਡਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਤੁਸੀਂ ਦੇਖਿਆ ਹੋਣਾ ਜੀ, ਕਿਉਂਕਿ ਇੱਕ ਆਪਣੀਆਂ ਹੱਕੀ ਮੰਗਾਂ ਜਿਹੜੀਆਂ, ਉਹ ਮੰਗਾਂ ਨਹੀਂ, ਮਤਲਬ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਅੱਜ ਇਹ ਪ੍ਰੋਟੈਸਟ ਹੋ ਰਿਹਾ। 12-13 ਤਰੀਕ ਤੋਂ ਜਿਹੜਾ ਲੀਕਿਆ ਹੋਇਆ ਸੀ ਵੀ ਅਸੀਂ ਦਿੱਲੀ ਜਾਵਾਂਗੇ, ਆਪਦਾ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਮੁੱਕਰ ਚੁੱਕੀ ਹੈ ਵੀ ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ। ਅਤੇ ਜਿਹੜੀਆਂ ਮੰਗਾਂ ਇਹ ਬਿਲਕੁਲ ਜਾਇਜ਼ ਮੰਗਾਂ ਸਾਰੀਆਂ ਪੂਰੇ ਪੂਰੇ ਭਾਰਤ ਵਾਸਤੇ ਹੈ, ਪੂਰੇ ਦੇਸ਼ ਵਾਸਤੇ ਹੈ, ਵੀ ਜਿਹੜਾ ਦੋ ਟਾਈਮ ਰੋਟੀ ਖਾਂਦਾ ਬੰਦਾ ਉਹਦੇ ਵਾਸਤੇ ਹੈ। ਕਿਉਂਕਿ ਇਹ ਜਿਹੜੀ MSP ਦੀ ਗੱਲ ਕਰਦੇ ਹਾਂ ਆਪਾਂ, MSP ਇਹ ਹੈ ਵੀ ਜਿਹੜੀ ਕਿਸਾਨ ਨੇ ਫਸਲ ਪੈਦਾ ਕੀਤੀ ਉਹਦਾ ਰੇਟ ਤੈਅ ਹੋਵੇ, ਮਿਨੀਮਮ, ਮਤਲਬ ਕਿ ਘੱਟੋ ਘੱਟ ਰੇਟ। ਜਿੰਨੇ ਗਾਂਹ ਖਰੀਦਣੀ ਹੈ ਚੀਜ਼ ਉਹਦੇ ਵਾਸਤੇ ਵੀ ਇਹ ਹੈ ਵੀ ਉਹਦੇ ਵਾਸਤੇ ਵੀ ਮਹਿੰਗਾਈ ਬਹੁਤ ਇਹਦਾ ਮਤਲਬ ਮਹਿੰਗਾਈ ਘਟੂਗੀ MSP ਲਾਗੂ ਹੋਣ ਨਾਲ। ਤੁਸੀਂ ਵੇਖੋਗੇ ਇੱਕ ਤੀਲ ਦੀ ਡੱਬੀ ਬਣਦੀ ਹੈ, ਨਿੱਕੀ ਛੋਟੀ ਜਿਹੀ ਡੱਬੀ, ਉਹ ਵੀ ਕਿਸਾਨ ਦੇ ਖੇਤਾਂ 'ਚ ਲੱਕੜ ਉੱਗਦੀ ਹੈ, ਉਹਨੂੰ ਕਰਕੇ ਤਿਆਰ ਕਰਕੇ ਉਹ ਇੱਕ ਨਿੱਕੀ ਜਿਹੀ ਤੀਲ ਬਣਾਉਂਦੀ, ਉਹਦੇ ਉੱਤੇ ਵੀ MSP ਤੈਅ ਹੁੰਦਾ ਵੀ ਆਹ ਖਰਚਾ ਇੰਨੇ ਦੀ ਤਿਆਰ ਹੋਈ ਆ, ਇੰਨਾ ਟੈਕਸ ਹੈ, ਉਹਦੇ ਵਿੱਚ ਵੀ ਉਹਨਾਂ ਸਾਰਾ ਤੈਅ ਕਰਕੇ ਉਹਦਾ ਇੱਕ MSP ਹੁੰਦਾ। ਅਤੇ ਜਿਹੜਾ ਫਸਲ ਯਾਰ, ਜਿਹੜਾ ਸਾਰਾ ਕਿਸਾਨ ਜਿਹੜਾ ਸਾਰੇ ਦੇਸ਼ ਨੂੰ ਰੋਟੀ ਖਵਾ ਰਿਹਾ ਹੈ, ਸਾਰਾ ਦੇਸ਼ ਨੂੰ ਪਾਲ ਰਿਹਾ, ਉਹਦੇ ਵਾਸਤੇ MSP ਕਿਉਂ ਨਹੀਂ ਫਸਲ 'ਤੇ? ਉਹ ਹੱਕੀ ਮੰਗਾਂ ਲੈਣ ਵਾਸਤੇ, ਮਤਲਬ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾਉਣ ਵਾਸਤੇ ਜਾ ਰਹੇ ਸਾਂ ਦਿੱਲੀ ਰਾਜਧਾਨੀ, punjab ਦੀ ਰਾਜਧਾਨੀ ਦਿੱਲੀ ਹੈ, ਹਰਿਆਣੇ ਦੀ ਰਾਜਧਾਨੀ ਦਿੱਲੀ ਹੈ, ਕਿਉਂਕਿ ਕੇਂਦਰ ਨਾਲ ਸੰਬੰਧਿਤ ਮੰਗਾਂ। ਇਹਨਾਂ ਅੱਗੇ ਇਹੋ ਜਿਹਾ ਬਾਰਡਰ ਬਣਾ ਰੱਖਿਆ ਵੇਖੋ ਸਰਕਾਰ ਨੇ, ਜੇਕਰ ਤਾਂ ਕਿਸਾਨ ਇਹ ਰੋਡ ਨੂੰ ਬੰਦ ਕਰ ਦਿੰਦੇ ਬਾਈ ਚਾਂਸ, ਤੇ ਸੜਕ ਰੋਕੂ ਐਕਟ ਦੇ ਤਹਿਤ ਪਰਚੇ ਦਰਜ ਹੋ ਜਾਣੇ ਸੀ ਕਿੰਨੇ। ਅਤੇ ਅੱਗੇ ਫੌਜ ਨੇ ਤਾਂ ਉਹ ਮਤਲਬ ਕਿ ਇੱਕ ਪੂਰਾ ਦੂਜਾ ਕੰਧ ਉਸਾਰ ਰੱਖੀ ਹੈ ਵੀ ਇੱਥੋਂ ਤਾਂ ਅਸੀਂ ਗਾਂਹ ਲੰਘਣ ਹੀ ਨਹੀਂ ਦੇਣਾ ਕਿਸੇ ਨੂੰ, ਜੋ ਮਰਜ਼ੀ ਹੋ ਜੇ। ਇਹਨਾਂ ਦੇ ਐਕਟ ਇਹ ਕਾਨੂੰਨ ਲਾਗੂ ਕਿਉਂ ਨਹੀਂ ਹੁੰਦੇ? ਕਿਉਂਕਿ ਇਹ ਕਾਨੂੰਨ ਸਿਰਫ ਆਮ ਜਨਤਾ ਵਾਸਤੇ ਹੀ ਹੈ, ਇਹਨਾਂ ਵਾਸਤੇ ਕਾਨੂੰਨ ਕੋਈ ਨਹੀਂ। ਜਿਹੜੇ ਦੂਜਾ ਵਿੱਚ ਵਿਧਾਨ ਸਭਾ ਦੇ ਜ਼ਿੰਮੇਵਾਰ ਨਾਲ ਪਦਾਂ 'ਤੇ ਬੈਠੇ ਹੋਏ ਹੈ, ਜ਼ਿੰਮੇਵਾਰ ਨੇ ਆਪਣੇ ਦੂਜਾ ਪੂਰਾ, ਜੇ ਪ੍ਰਧਾਨ ਮੰਤਰੀ ਦਾ ਬਿਆਨ ਇੱਕ ਜ਼ਿੰਮੇਵਾਰ ਨਾਲ ਬਿਆਨ ਹੁੰਦਾ, ਪ੍ਰਧਾਨ ਮੰਤਰੀ ਨੇ ਉੱਥੇ ਲਿਖਤੀ ਦਿੱਤਾ ਨਾਲੇ ਸਰਕਾਰ ਵੱਲੋਂ ਵੀ ਭਾਈ ਆਹ ਜਿਹੜੀਆਂ ਹੱਕੀ ਜਿਹੜੀਆਂ ਜਾਇਜ਼ ਮੰਗਾਂ ਇਹ ਮੰਨੀਆਂ ਜਾਣਗੀਆਂ, ਅਤੇ ਹੁਣ ਉਹਨਾਂ ਨੂੰ ਲਾਗੂ ਕਰਨ ਤੋਂ ਭੱਜ ਰਹੀ ਹੈ। ਅਤੇ ਲੋਕ ਤਾਂ ਆਪਦਾ ਹੱਕ ਮੰਗਣ ਵਾਸਤੇ ਜਾਣਗੇ, ਲੋਕਾਂ ਦਾ ਅਧਿਕਾਰ ਹੈ ਪ੍ਰੋਟੈਸਟ ਕਰਨਾ, ਲੋਕਾਂ ਦਾ ਅਧਿਕਾਰ ਹੈ, ਸ਼ਾਂਤਮਈ ਪ੍ਰਦਰਸ਼ਨ ਹੈ, ਸ਼ਾਂਤਮਈ ਅਸੀਂ ਅੱਗੇ ਜਾਂਦੇ ਹਾਂ। ਸਾਡੇ ਉਸ ਦਿਨ ਦੇ 13 ਤਰੀਕ ਤੋਂ ਲੈ ਕੇ ਕਿੰਨੇ ਤਾਂ ਨੌਜਵਾਨ ਫੱਟੜ ਹੋ ਗਏ। ਸ਼ੰਭੂ ਬਾਰਡਰ 'ਤੇ ਸ਼ੁਭਕਰਨ ਮੁੰਡਾ ਚੜ੍ਹਾਈ ਕਰ ਗਿਆ, ਜਿਹਨੂੰ ਮਗਰੋਂ ਗੋਲੀ ਮਾਰੀ ਗਈ, ਅਤੇ ਉੱਥੇ ਵੜ ਕੇ ਕਿੰਨਾ ਪੈੜਾ ਵਿੱਚ ਵੜ ਕੇ punjab ਦੇ ਅੰਦਰ ਕਿੰਨੇ ਟਰੈਕਟਰ ਭੰਨ ਦਿੱਤੇ। ਟਰੈਕਟਰ ਵੀ ਇਹੋ ਜਿਹੀ ਹਾਲਤ ਨਾਲ ਭੰਨੇ ਵੀ ਜਿਵੇਂ ਪੂਰਾ ਗੁੰਡਾ ਬਦਮਾਸ਼ ਬੰਦਿਆਂ ਨੇ, ਜਿਵੇਂ ਗੁੰਡਿਆਂ ਦੀ ਲੜਾਈ ਹੁੰਦੀ ਨਾ, ਇਸ ਤਰ੍ਹਾਂ ਵੱਢੇ ਹੋਏ ਐ, ਟਾਇਰ ਵੱਢੇ ਹੋਏ ਉਹਨਾਂ ਦੇ, ਛੋਆਂ ਵੱਢੀਆਂ ਹੋਈਆਂ, ਜਿਵੇਂ ਗੜਾਸੇ ਮਾਰੇ ਵੱਡੇ ਵੱਡੇ ਮਾਰ ਕੇ ਉਹਨਾਂ ਨੂੰ ਵੱਢਿਆ ਗਿਆ, ਵੀ ਲੋਕਾਂ ਨੂੰ ਦਿਖਾਇਆ ਗਿਆ ਵੀ ਆਹ ਗੁੰਡਾਗਰਦੀ ਹੁੰਦੀ ਹੈ ਸਰਕਾਰਾਂ ਦੀ।
ਤੇ ਅਸੀਂ ਤਾਂ ਝੰਡੇ ਡੰਡੇ ਲੈ ਕੇ ਬੈਠੇ ਹਾਂ ਸ਼ਾਂਤਮਈ ਆਪਦਾ।
ਤਾਂ ਕਿਤੇ ਨਾ ਕਿਤੇ ਕਹਿ ਸਕਦੇ ਵੀ ਡਰ ਜਿਹੜਾ ਝੰਡਿਆਂ ਦਾ ਹੈਗਾ ਸਰਕਾਰ ਨੂੰ, ਵੀ ਕਿਸਾਨ ਦਾ ਝੰਡੇ ਕਹਿੰਦੇ ਵੀ ਕਿਤੇ ਨਾ ਕਿਤੇ ਡਰ ਪਾ ਰਹੇ ਨੇ ਸਰਕਾਰਾਂ ਨੂੰ।
ਜ਼ਰੂਰ ਜੀ, ਜ਼ਰੂਰ ਪਾ ਰਿਹਾ ਜੀ। ਸਾਡੇ ਕੋਲ ਤਾਂ ਵੇਖੋ ਵੀਰ ਜੀ ਝੰਡੇ ਦੇ ਡੰਡੇ, ਕੋਈ ਸਾਡੇ ਕੋਲ ਹਥਿਆਰ ਨਹੀਂ ਹੈਗਾ। ਹਥਿਆਰ ਤੇ ਉਹਨਾਂ ਕੋਲ ਹੀ ਹੈ, ਉਹ ਹੀ ਸਾਨੂੰ ਮਾਰਦੇ ਪਏ ਨੇ, ਅਸੀਂ ਨਹੀਂ ਮਾਰਦੇ। ਅਸੀਂ ਤਾਂ ਹੱਕ ਲੈ ਕੇ ਹੱਕ ਲੈਣ ਆਏ ਹਾਂ, ਜਾਵਾਂਗੇ। ਵੇਖੋ ਜੀ, ਕਿੱਡੇ ਕਿੱਡੇ ਕਰੋੜਾਂ ਪਤੀ ਅਰਬਾਂ ਪਤੀ ਜਿਹੜੇ ਬੰਦੇ ਨੇ, ਉਹ ਇਹਨਾਂ ਦਾ ਪੈਸਾ ਲੈ ਕੇ ਬਾਹਰ ਦੇ ਮੁਲਕਾਂ 'ਚ ਭੱਜ ਗਏ ਨੇ। ਅਸੀਂ ਕਿਸਾਨ ਆ, ਅਡਾਨੀਆਂ ਅੰਬਾਨੀਆਂ ਦੇ ਕਰਜ਼ੇ ਮਾਫ ਕਰਦੇ ਪਏ ਨੇ, ਸਾਡਾ ਕਰਜ਼ਾ ਨਹੀਂ ਮਾਫ ਕਰਦੇ।
ਅੱਗੇ ਹੀ ਲੰਘ ਜਾ, ਅੱਗੇ ਹੀ ਲੰਘ ਜਾ।
ਤਾਂ ਕਿਸਾਨ ਆ, ਰਾਤ ਦਿਨ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਅਸੀਂ ਉਗਾਉਣੇ ਪਏ ਆ।
ਹਾਂ, ਐਨਕਾਂ ਪਈਆਂ ਬਾਈ ਦੀਆਂ ਇਹਦੇ ਕੋਲ।
ਗਾਂਹ ਹੀ ਆਪਦਾ ਵੀ ਢਿੱਡ ਭਰਦੇ ਹਾਂ, ਹਰੇਕ ਦਾ ਹੀ ਭਰਦੇ, ਬਾਹਰ ਦੀਆਂ ਕੰਟਰੀਆਂ ਤੀਕਰ ਭਰਦੇ ਹਾਂ, ਤੇ ਸਾਨੂੰ ਕਹਿ ਦਿੰਦੇ ਅੱਤਵਾਦੀ ਹੈ, ਖਾਲਿਸਤਾਨੀ ਹੈ, ਠੀਕ ਨਹੀਂ? ਤੇ ਵੱਡਿਆਂ ਵੱਡਿਆਂ ਦੀ ਉਹਨਾਂ ਦੇ ਮਾਫ ਕੀਤੀ ਜਾਂਦੇ, ਉਹ ਲੈ ਲੈ ਭੱਜੇ ਜਾਂਦੇ ਆ ਤੇ ਸਾਨੂੰ ਇਹ ਮਾੜਾ ਕਹਿੰਦੇ ਆ ਜੀ।
ਸਰਦਾਰ ਸਾਹਿਬ, ਕਦੋਂ ਆਏ ਸੀਗੇ, ਕਿੰਨੇ ਦਿਨ ਹੋ ਗਏ ਤੁਹਾਨੂੰ ਉਰੇ ਆਏ ਨੂੰ?
ਸਾਨੂੰ ਜੀ ਵੀ ਜਿਵੇਂ ਸਾਡੇ ਉੱਥੋਂ ਵੀ ਲੀਕ ਦਿੰਦੇ ਆ ਵੀ ਇੰਨੇ ਦਿਨ, 10 ਦਿਨ, 12 ਦਿਨ ਵੀ ਆਹ ਪਾਰਟੀ ਦੀ ਵਾਰੀ ਏ, ਉਹ ਚਲੇ ਜਾਂਦੇ ਆ। ਤੁਸੀਂ ਜਿਵੇਂ ਕਹਿਤਾ ਵੀਰ ਜੀ ਵੀ ਟਰਾਲੀਆਂ ਖਾਲੀ ਹੋ ਰਹੀਆਂ ਨੇ, ਕਿਸਾਨ ਘਰੇ ਕੋਈ ਨਹੀਂ ਜਾਂਦੇ। ਅਸੀਂ ਤਾਂ ਵੱਧ ਵੱਧ ਕੇ ਆ ਰਹੇ ਹਾਂ। ਅਸੀਂ ਘਰਾਂ 'ਚ ਕੀ ਕਰਨਾ, ਇੱਥੇ ਸਾਡੇ ਘਰ ਹੀ ਹੈ ਜੀ ਇਹ। ਜਿਵੇਂ ਸਰਕਾਰ ਨੂੰ ਹੋ ਜੇ ਵੀ ਇਹ ਸੜਕਾਂ ਤੇ ਬੈਠੇ ਆ ਜਾਂ ਇੱਥੇ ਇਹਨਾਂ ਨੂੰ ਕੋਈ ਮੁਸ਼ਕਲ ਆ, ਸਾਨੂੰ ਕੋਈ ਮੁਸ਼ਕਲ ਨਹੀਂ। ਇਹ ਸਮਝ ਲਓ ਸਾਡੀਆਂ ਜਿਹੜੀਆਂ ਟਰਾਲੀਆਂ, ਟਰੈਕਟਰ ਨੇ, ਗੱਡੀਆਂ ਨੇ, ਸਾਡੇ ਘਰ ਹੀ ਨੇ, ਅਸੀਂ ਆਦੇ ਘਰੇ ਬੈਠੇ ਆ ਜੀ।
ਕਿਸ ਦਿਨ ਆਏ ਸੀਗੇ ਤੁਸੀਂ ਉਰੇ?
ਹਾਂਜੀ, ਆਪਾਂ ਕਿਹੜੀ 21 ਤਰੀਕ ਨੂੰ ਆਏ ਜੀ।
ਕਿਸ ਦਿਨ ਆਏ ਸੀਗੇ? 21 ਤਰੀਕ ਨੂੰ।
ਹਾਂਜੀ।
ਅੱਛਾ, 13 ਤਰੀਕ ਨੂੰ ਇਹ ਅੰਦੋਲਨ ਸਰਦਾਰ ਸਾਹਿਬ ਸ਼ੁਰੂ ਹੋਇਆ ਸੀਗਾ, 13 ਤਰੀਕ ਤੋਂ ਲੈ ਕੇ ਅੱਜ ਟੋਟਲ ਆਪਾਂ ਕਹੀਏ 12 ਦਿਨ ਹੋ ਗਏ।
ਹਾਂਜੀ
ਤੁਸੀਂ 21 ਤਰੀਕ ਨੂੰ ਆਏ ਹੋ, ਉਸ ਤੋਂ ਪਹਿਲਾਂ ਤਸਵੀਰਾਂ ਬੜੀ ਇੱਥੇ ਤਣਾਅਪੂਰਨ ਸੀਗੀਆਂ, ਬੜੀ ਖਤਰਨਾਕ ਦੇਖਣ ਨੂੰ ਮਿਲੀਆਂ।
ਹਾਂਜੀ ਹਾਂਜੀ
ਇਹਨਾਂ 12 ਦਿਨ ਦੇ ਵਿੱਚ ਤੁਸੀਂ ਇਸ ਵਕਤ ਸ਼ੰਭੂ ਬਾਰਡਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂ ਇਹ ਘਟਨਾ ਲਗਾਤਾਰ ਕਿਸਾਨਾਂ ਨਾਲ ਵਾਪਰੀ ਹੈ? ਜ਼ਿਆਦਾਤਰ ਜਿਹੜੇ ਜ਼ਖਮੀ ਉਹ ਕਿਸਾਨ ਹੋ ਰਹੇ ਨੇ, ਹਾਲਾਂਕਿ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਇਹ ਚੀਜ਼ਾਂ ਹੋ ਰਹੀਆਂ ਨੇ, ਗਲਤ ਮੰਨਦੇ ਹੋ ਚੀਜ਼ਾਂ ਨੂੰ?
ਹਾਂਜੀ ਹਾਂਜੀ, ਗਲਤ ਹੈ ਜੀ। ਦੇਖੋ ਜੀ, ਮੋਦੀ ਸਾਨੂੰ ਹਲਕੇ 'ਚ ਲੈ ਰਿਹਾ, ਹਲਕੇ 'ਚ ਲੈਣਾ ਉਹਨੂੰ ਚਾਹੀਦਾ ਨਹੀਂ। ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਜਾਇਜ਼ ਮੰਗਾਂ, ਇਹਨਾਂ ਨੂੰ ਉਹਨੂੰ ਮੰਨਣਾ ਚਾਹੀਦਾ। ਤਾਂ ਕਰਕੇ ਕਿਸਾਨ ਸੜਕਾਂ 'ਤੇ ਰੁਲ ਰਿਹਾ, ਘਰਾਂ 'ਚ ਆਪਣੇ ਕੰਮ ਰੁਲ ਰਿਹਾ। ਜਿਹੜੀਆਂ ਉਹ ਕਹਿ ਰਹੇ ਹੈ ਇਹਨਾਂ ਦੀਆਂ ਟਰੇਲੀਆਂ ਚੈੱਕ ਕਰੋ, ਵੀ ਟਰੇਲੀਆਂ ਚੈੱਕ ਕਰੋ ਸਾਡੀਆਂ, ਅਸੀਂ ਕਿਹੜਾ ਮਨਾ ਕਰਦੇ ਹਾਂ ਵੀ ਕਿਹੜਾ ਅਸਲਾ ਆਇਆ ਜੀ ਸਾਡੇ ਕੋਲ?
ਚਲੋ ਤੁਸੀਂ ਦੱਸ ਦਿਓ ਟਰੈਲੀ 'ਚ ਹੈ ਕੀ ਕੀ ਹੈ, ਕਿਉਂਕਿ ਆਪਾਂ ਇੱਕ ਜਿਹਨੂੰ ਕਹਿੰਦੇ ਵੀ ਜਵਾਬ ਵੀ ਦੇਈ ਦੀ ਅੱਜ ਵੀ ਟਰੈਲੀ 'ਚ ਹੈ ਕੀ ਕੀ ਰੱਖਿਆ ਹੋਇਆ।
ਹੈ ਕੀ? ਕੱਖ ਨਹੀਂ ਹੈ ਜੀ ਸਾਡੇ ਕੋਲ। ਝੰਡੇ ਆ ਜਾਂ ਸਾਡਾ ਰਾਸ਼ਨ ਪਿਆ ਜੀ, ਜਾਂ ਬੈਗ ਪਏ ਆ ਜੀ, ਸਾਡੇ ਕੱਪੜੇ ਆ ਵਿੱਚ।
ਖਾਣ ਪੀਣ ਦਾ ਸਮਾਨ,
ਹਾਂ, ਸਾਡੇ ਕੋਲ ਕੱਖ ਨਹੀਂ ਹੈ।
ਤਾਂ ਪਹਿਲਾਂ ਇੱਕ ਆ ਵੀ ਤਸਵੀਰਾਂ ਦਿਖਾ ਦਈਏ, ਜਿਵੇਂ ਸੋਸ਼ਲ ਮੀਡੀਆ ਤੇ ਲਗਾਤਾਰ ਕਹਿ ਰਹੇ ਵੀ ਟਰੈਕਟਰ ਟਰਾਲੀਆਂ ਹੈ ਕੀ ਆ। ਆ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਬੈਠੇ ਉਰੇ ਕਿਸਾਨ ਨੇ, ਪਹਿਲਾਂ ਉਰੇ ਬੈਠੇ ਹੀ ਆਪਣੇ ਕਿਸਾਨ ਨੇ, ਠੀਕ ਹੈ।
ਆਹ ਦਿਖਾਓ ਜੀ, ਦਿਖਾਓ। ਹਾਂਜੀ।
ਫਿਰ ਉਸ ਤੋਂ ਬਾਅਦ ਇਹ ਰਜਾਈਆਂ, ਉਹ ਬੈਗ, ਇਹ ਚੀਜ਼ਾਂ ਘਰੋਂ ਆਈਆਂ ਨੇ ਤੇ ਸਰਕਾਰਾਂ ਲਗਾਤਾਰ ਸਵਾਲ ਉੱਠਦੀਆਂ ਨੇ।
ਸਿਲੰਡਰ ਆ ਸਾਡੇ ਕੋਲ, ਚੁੱਲ੍ਹੇ ਆ, ਆਪਦਾ ਰੋਟੀ ਪਾਣੀ ਬਣਾਉਣਾ ਸਮਾਨ।
ਆਪਣਾ ਸਾਰਾ ਰਾਸ਼ਨ ਪਾਣੀ ਲੈ ਕੇ ਇੱਥੇ ਇਸ ਕਿਸਾਨ ਪਹੁੰਚੇ ਨੇ। ਸਰਦਾਰ ਸਾਹਿਬ, ਤੁਹਾਡੇ ਨਾਲ ਇੱਕ ਗੱਲ ਇਹ ਕਰੂੰਗਾ, 12 ਦਿਨ ਹੋਏ ਨੇ ਇਸ ਮੋਰਚੇ ਨੂੰ ਸ਼ੁਰੂ ਹੋਏ ਤੇ ਇਹ ਪਹਿਲਾਂ ਕਦੇ ਇਹੋ ਜਿਹੀ ਸਥਿਤੀ ਦੇਖੀ ਹੈ ਕਦੇ punjab ਦੇ ਵਿੱਚ, ਇਸ ਤਰ੍ਹਾਂ ਦੀ ਜੋ ਮਾਹੌਲ ਬਣਿਆ ਹੋਇਆ ਇਸ ਵਕਤ ਬਾਰਡਰਾਂ ਤੋਂ, punjab ਹਰਿਆਣਾ ਬਾਰਡਰ ਤੇ?
ਨਹੀਂ ਜੀ, ਪਹਿਲਾਂ ਨਹੀਂ ਇਹੋ ਜਿਹਾ ਵੇਖਿਆ। ਜਿਹੜਾ ਅਸੀਂ ਪਿਛਲੀ ਵਾਰ ਦਿੱਲੀ ਗਏ ਸੀ ਨਾ, ਉਦੋਂ ਵੀ ਇੰਨਾ ਜ਼ਿਆਦਾ ਨਹੀਂ ਹੈਗਾ ਸੀ। ਮੰਨ ਲਾ ਦਿੱਲੀ ਗਏ ਹਾਂ, ਪਰ ਐਰਕੀ ਚਲੋ ਅਸੀਂ 21 ਤਰੀਕ ਨੂੰ ਆਏ ਹਾਂ, ਜਦੋਂ 21 ਤਰੀਕ ਨੂੰ ਅਸੀਂ ਅੱਗੇ ਗਏ ਹਾਂ, ਸ਼ਾਂਤਮਈ ਨਾਲ ਗਏ ਗਾ, ਠੀਕ ਨਾ। ਫਿਰ ਵੀ ਉਹਨਾਂ ਆਪਦੇ ਗੋਲੇ ਸੁੱਟੇ। ਮੰਨ ਲਾ ਸਾਡੇ ਕੋਲੇ ਕੀ ਹੈਗਾ ਇਹ। ਉੱਦਣ ਮੈਂ 21 ਤਰੀਕ ਨੂੰ ਉੱਥੇ ਖੁਦ ਹਾਂ ਵੇਖਿਆ ਮੈਂ ਜਾ ਕੇ, ਉੱਥੇ ਕੋਈ ਵੀ ਸਾਡੇ ਕੋਲੇ ਕੋਈ ਝੰਡਾ ਸੀ, ਡੰਡਾ ਸੀ ਜਾਂ ਹੋਰ ਸਾਡੇ ਕੋਲ ਕੋਈ ਹਥਿਆਰ ਤਾਂ ਨਹੀਂ ਕੋਈ ਹੈਗਾ। ਉਹਨਾਂ ਜੇ ਸਾਡੇ ਪ੍ਰਧਾਨ ਗਏ ਅੱਗੇ ਗੱਲਬਾਤ ਕਰਨ ਲਈ, ਚਲੋ ਉਹ ਗਏ, ਜਦੋਂ ਵਾਪਸ ਆਉਣ ਦਾ ਆ, ਉਹਨਾਂ ਤੇ ਉਹਨਾਂ ਗੋਲੀਆਂ ਚਲਾਈਆਂ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗੋਲੀ। ਉਹ ਗੱਲਬਾਤ ਕਰਨ ਗਏ ਸੀ, ਉਹ ਕਿਹੜਾ ਵੀ ਗਾਂਹ ਕੋਈ ਲੈ ਕੇ ਗਏ ਜਾਂ ਕੋਈ ਰਫਲ ਲੈ ਕੇ ਗਏ, ਕੋਈ ਲੈ ਕੇ ਗਏ, ਹਥਿਆਰ ਲੈ ਕੇ ਗਏ ਸੀ, ਵੀ ਉਹਨਾਂ ਮਗਰੋਂ ਮਾਰੀਆਂ ਫਿਰ ਗੋਲੀਆਂ। ਉਦੋਂ ਤਾਂ ਮੈਂ ਮੌਕੇ 'ਤੇ ਉੱਥੇ ਹਾਂ ਵੇਖਿਆ ਉਹਨਾਂ ਨੂੰ ਖੁਦ। ਇਹ ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ।
ਜੋ ਟੀਅਰ ਗੈਸ ਲਗਾਤਾਰ ਇੱਥੇ ਛੱਡੀ ਜਾ ਰਹੀ ਹੈ, ਜਿਹਨੂੰ ਕਹਿੰਦੇ ਵੀ ਕਿੰਨੇ ਸੌਆਂ ਦੇ ਕਰੀਬ ਕਹਿੰਦੇ ਵੀ ਟੀਅਰ ਗੈਸ ਇੱਥੇ ਛੱਡੀ ਗਈ। ਇਹ ਆਪਾਂ ਸਵਾਲ ਸਿੱਧੇ ਕਰੀਏ ਵੀ ਆਹ ਦੇਖੋ, ਪਹਿਲਾਂ ਤਾਂ ਸਰਦਾਰ ਸਾਹਿਬ ਨਾਲ ਹੀ ਚੱਕੀ ਫਿਰਦੇ ਨੇ ਇਹ ਚੀਜ਼ ਨੂੰ।
ਆਹ ਦੇਖੋ ਜੀ, ਆਹ ਗੋਲੀ ਹੈ, ਆਹ ਦੇਖੋ, ਆਹ ਮੈਂ ਨਾਲੇ ਚੱਕੀ ਫਿਰਦਾ ਜੀ।
ਇਹ ਕੀ ਹੈ ਸਰਦਾਰ ਸਾਹਿਬ, ਤੁਸੀਂ ਦੱਸੋ।
ਆਹ ਦੇਖੋ ਜੀ, ਗੈਸ ਦੀਆਂ ਗੋਲੀਆਂ ਇਹ ਬੰਦਿਆਂ ਦੇ ਸਾਡੇ 'ਤੇ ਚਲਾਈਆਂ ਗਈਆਂ। ਇਹ ਦੇਖੋ ਵੀ ਜ਼ੁਲਮ ਨਹੀਂ ਹੈ ਇਹ ਦੱਸੋ? ਬਿਲਕੁਲ ਜ਼ੁਲਮ ਹੈ। ਇਹ ਮੋਦੀ ਸਾਹਿਬ ਸਾਨੂੰ ਹਲਕੇ 'ਚ ਲੈਣਾ ਚਾਹੁੰਦਾ, ਹਲਕੇ 'ਚ ਅਸੀਂ ਹੈ ਕੋਈ ਨਹੀਂ, ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ।
ਅੱਛਾ, ਜਦੋਂ ਟੀਅਰ ਗੈਸ ਛੱਡੀ ਜਾਂਦੀ ਹੈ, ਜਦੋਂ ਧੂੰਆਂ ਹੁੰਦਾ, ਤਾਂ ਆਪਣੇ ਜ਼ੁਬਾਨੀ ਦੱਸੋ ਹੁੰਦਾ ਕੀ ਹੈ ਬੰਦੇ ਨਾਲ?
ਹਾਂਜੀ ਹਾਂਜੀ। ਹੁੰਦਾ ਕੀ ਹੈ ਜੀ, ਅੱਖਾਂ 'ਚ ਧੂੰਆਂ ਪੈ ਜਾਂਦਾ, ਅੱਖਾਂ 'ਚੋਂ ਪਾਣੀ ਵਗਦਾ, ਨਜ਼ਲਾ ਵਗਦਾ। ਅਤੇ ਅਸੀਂ ਦੱਸੋ ਕੀ ਕਰੀਏ?
ਸਾਹ ਗੁੰਮ ਹੋ ਜਾਂਦਾ।
ਸਾਡੇ ਕੋਲ ਕੋਈ ਡਾਂਗਾ ਨਹੀਂ, ਕੋਈ ਸੋਟੇ ਨਹੀਂ, ਝੰਡੇ ਹੈ, ਝੰਡਿਆਂ 'ਚ ਡੰਡਾ ਸਾਡੇ ਕੋਲ। ਜੇ ਕਿਸੇ ਦੇ ਅਸੀਂ ਮਾਰਤੇ ਆ ਉਹ ਸਿਰ ਪਾੜ ਦਾਂਗੇ, ਛੱਡਾਂਗੇ ਨਹੀਂ ਹੈ।
ਸਰਦਾਰ ਸਾਹਿਬ, ਆਪਾਂ ਇਹ ਗੱਲ ਕਹੀਏ ਵੀ ਕਿਸਾਨ, ਸਰਕਾਰਾਂ ਇਹ ਕਹਿੰਦੀਆਂ ਨੇ ਵੀ ਕਿਸਾਨ ਖੇਤਾਂ ਵਿੱਚ ਹੀ ਸਹੀ ਹੈ, ਕਹਿੰਦੇ ਸਰਕਾਰ ਕਿਸਾਨ ਖੇਤੀ ਹੀ ਕਰੇ ਉਹੀ ਚੰਗਾ। ਸਰਕਾਰ ਜੇ ਕਿਸਾਨ ਬਾਹਰ ਆਉਂਦਾ ਤਾਂ ਕਹਿੰਦੇ ਵੀ ਅਸੀਂ ਆਂਸੂ ਗੈਸ ਛੱਡਾਂਗੇ। ਹੁਣ ਤਾਂ ਇਹੀ ਆਪਾਂ ਪ੍ਰੈਜ਼ੈਂਟ ਮੂਵਮੈਂਟ ਤਾਂ ਇਹੀ ਕਹੀ ਵੀ ਕਿਸਾਨ ਖੇਤੀ ਕਰੇ ਜਾਂ ਫਿਰ ਆਪਣਾ ਆਂਸੂ ਗੈਸ ਦੇ ਗੋਲੇ ਖਾਵੇ।
ਹਾਂਜੀ, ਇਹ ਤੇ ਅਸੀਂ ਵੇਖੋ ਜੀ ਆਪਦੇ ਹੱਕ ਲੈਣ ਆਏ ਆ MSP। ਹੋਰ ਤੇ ਚਲੋ ਖੇਤ 'ਚ ਕੰਮ ਕਰਨਾ ਇਹ ਵੀ ਸਾਡਾ ਇੱਕ ਇਹ ਸਾਡਾ ਹੱਕ ਹੈ MSP ਜਿਹੜੀ ਅਸੀਂ ਲੈਣੀ ਹੈ। ਹਾਂਜੀ, ਤੇ ਤੁਸੀਂ ਵੇਖਿਆ ਹੋਣਾ ਖਨੌਰੀ ਬਾਰਡਰ 'ਤੇ ਸਾਡੇ ਵੀਰ ਨੂੰ ਇਹਨਾਂ ਨੇ ਗੋਲੀ ਮਾਰੀ, ਉੱਥੇ ਗੱਡੀਆਂ ਭੰਨੀਆਂ, ਇਹਨਾਂ ਨੇ ਨਾਚ ਕਿੰਨਾ ਕੀਤਾ ਉੱਥੇ ਮੋਦੀ ਸਰਕਾਰ ਨੇ।
ਅੱਛਾ, ਜਿਵੇਂ ਕਹਿ ਰਹੇ ਹੋ ਵੀ ਖਨੌਰੀ ਬਾਰਡਰ 'ਤੇ ਨੌਜਵਾਨ ਨੂੰ ਗੋਲੀ ਮਾਰੀ, ਉਹ ਆਪਾਂ ਨੂੰ ਪਤਾ ਇੱਥੇ ਖਨੌਰੀ ਬਾਰਡਰ 'ਤੇ ਸ਼ੁਭਕਰਮਨ ਜਿਹੜਾ ਸੀ ਉਹਦੇ ਗੋਲੀ ਵੱਜੀ, ਪਰ ਹਰਿਆਣਾ ਸਰਕਾਰ ਉਸ ਗੱਲ ਤੋਂ ਸਾਫ਼ ਕਲੀਨ ਚਿੱਟ ਦੇ ਰਹੀ ਹੈ, ਕਹਿੰਦੇ ਵੀ ਕੋਈ ਇਹੋ ਜਿਹੀ ਕੁਝ ਹੋਇਆ ਹੀ ਨਹੀਂ।
ਨਹੀਂ, ਉਹ ਤੇ ਸਰਕਾਰ ਨੇ ਤੇ ਆਖਣਾ, ਅਸੀਂ ਤਾਂ ਸਾਰਾ ਕੁਝ ਵੇਖਿਆ। ਜਿਹੜਾ ਜਿਹਦੇ ਸਾਡੇ ਨੌਜਵਾਨ ਨੇ ਗੋਲੀ ਮਾਰੀ ਉਹ ਤੇ ਵਾਪਸ ਆ ਰਿਹਾ ਸੀ, ਇਹਨਾਂ ਨੇ ਮਗਰ ਉਹਦੇ ਗੋਲੀ ਮਾਰੀ ਹੈ ਜੀ।
ਪਰ ਹਰਿਆਣਾ ਸਰਕਾਰ ਇਹ ਵੀ ਬਿਆਨ ਆਉਂਦੇ ਨੇ, ਉਹ ਕਹਿੰਦੇ ਵੀ ਪੁਲਿਸ ਵਾਲੇ ਜ਼ਿਆਦਾ ਸਾਡੇ ਜ਼ਖਮੀ ਹੋ ਰਹੇ ਨੇ।
ਨਹੀਂ, ਉਹ ਤੇ ਝੂਠ ਹੀ ਜੀ, ਤੁਹਾਨੂੰ ਵੀ ਪਤਾ ਹੈ।
ਉਹ ਕਿਸ ਹਿਸਾਬ ਨਾਲ ਜ਼ਖਮੀ ਹੋ ਰਹੇ, ਸਾਨੂੰ ਇਹ ਵੀ ਦੱਸਣਾ। ਤੁਸੀਂ ਖਨੌਰੀ ਬਾਰਡਰ ਤੇ ਸਾਡਾ ਇੱਕ ਨੌਜਵਾਨ ਸ਼ਹੀਦ ਹੋਇਆ, ਇੱਥੇ ਵੀ ਸ਼ਹੀਦੀ ਹੋਣ ਤੋਂ ਕੋਈ ਕਸਰ ਨਹੀਂ ਰਹੀ। ਅਸੀਂ ਬੜੇ ਸਾਡੇ ਮੋਹਤਬਾਰ ਜਿਹੜੇ ਸਾਡੇ ਲੀਡਰ ਸੀ, ਉਹਨਾਂ ਨੇ ਬੜੇ ਸੰਜਮ ਨਾਲ ਸਾਡੀ ਪਬਲਿਕ ਨੂੰ ਪਿੱਛੇ ਲਿਆਂਦਾ, ਬੜਾ ਕੰਟਰੋਲ ਕੀਤਾ, ਉਹਨਾਂ ਵੱਲੋਂ ਕੋਈ ਕਸਰ ਨਹੀਂ ਸੀ। ਅੱਥਰੂ ਗੈਸ ਛੱਡੇ ਗਏ, ਗੋਲੀਆਂ ਚਲਾਈਆਂ ਗਈਆਂ, ਠੀਕ ਨਾ। ਸਾਡੇ ਕੋਲ ਬੜੇ ਬੜੇ ਤਰੀਕੇ ਨਾਲ ਜਿਹੜੇ ਸਾਡੇ ਪ੍ਰਧਾਨ ਸੀ, ਉਹਨਾਂ ਨੇ ਬੜੇ ਹੀ ਸ਼ਾਂਤਮਈ ਨਾਲ ਸਾਡੀ ਜਿਹੜੀ ਪਬਲਿਕ ਸੀ ਉਹਨੂੰ ਕੰਟਰੋਲ ਕੀਤਾ। ਸਰਕਾਰ ਵੱਲੋਂ ਕੋਈ ਕਸਰ ਨਹੀਂ ਹੈ। ਹਾਂ, ਇਹ ਸਰਕਾਰ ਕਹਿ ਰਹੀ ਹੈ ਸਾਡੇ ਉੱਧਰ ਨੌਜਵਾਨ ਜ਼ਖਮੀ ਹੋ ਰਹੇ ਨੇ, ਦੱਸਣ ਕਿਹੜੀ ਚੀਜ਼ ਸਾਨੂੰ ਕੋਈ ਪ੍ਰੂਫ ਦਿਖਾਉਣਾ। ਅਸੀਂ ਦਿਖਾ ਰਹੇ ਹਾਂ, ਦੇਖੋ ਅੱਥਰੂ ਗੈਸ ਦੇ ਗੋਲਿਆਂ ਦੇ ਸਾਰੇ ਸਭ ਕੁਝ ਦਿਖਾ ਰਹੇ ਹਾਂ। ਉਹ ਸਾਨੂੰ ਦਿਖਾਉਣ ਵੀ ਕਿ ਕੀ ਚੀਜ਼ ਕਿਸਾਨਾਂ ਨੇ ਚਲਾਈ ਆ ਸਾਡੇ 'ਤੇ ਜਿਹਦੇ ਨਾਲ ਉਹ ਜ਼ਖਮੀ ਹੋ ਰਹੇ ਨੇ, ਦੱਸੋ।
ਤਾਂ ਪਹਿਲਾਂ ਦੇਖੋ, ਇਹ ਸ਼ੈੱਲ ਨੇ ਜਿਸ ਦੇ ਇੱਕ ਪ੍ਰੋਪਰ ਇੱਕ ਪਾਈਪ ਹੁੰਦੇ ਜਿਸ ਦੇ ਵਿੱਚ ਇਹ ਧੂੰਆਂ ਹੁੰਦਾ, ਜਦੋਂ ਇਹ ਪੈਂਦਾ ਤਾਂ ਅੱਖਾਂ ਛੱਡੋ ਮੂੰਹ ਤੱਕ ਜਲ ਜਾਂਦੇ ਨੇ। ਸਰਦਾਰ ਸਾਹਿਬ, ਮੈਂ ਆਖਰੀ ਇੱਕ ਸਵਾਲ ਪੁੱਛੂੰਗਾ, ਚਲੋ ਜ਼ਰੂਰੀ ਵੀ ਬਣਦਾ।
ਹਾਂਜੀ।
ਇਸ ਵਕਤ ਕਿਸਾਨ ਬੇਸ਼ੱਕ ਇਕੱਠੇ ਨੇ, punjab ਦੇ ਕਿਸਾਨ, ਭਾਰਤ ਦੇ ਸਾਰੇ ਕਿਸਾਨ ਇਕੱਠੇ ਬੈਠੇ ਨੇ, ਪਰ ਲੀਡਰ ਜਿਹੜੇ ਕਹਿੰਦੇ ਅੱਡ ਅੱਡ ਹੋ ਕੇ ਕੰਮ ਕਰ ਰਹੇ ਨੇ। ਇਹ ਮੰਨਦੇ ਹੋ, ਮਹਿਸੂਸ ਹੋ ਰਿਹਾ ਵੀ ਲੀਡਰਾਂ ਦਾ ਅੱਡ ਅੱਡ ਹੋਣਾ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ?
ਨਹੀਂ
ਕਿਉਂਕਿ ਐਸਕੇਐਮ, ਦੇਖੋ ਮੈਂ ਸਿੱਧੀ ਗੱਲ ਕਰੂੰਗਾ, ਐਸਕੇਐਮ ਉਹ ਅਲੱਗ ਨੇ ਤੇ ਇੱਧਰ ਆਪਣੇ ਵਾਲੇ ਜਿਹੜੇ ਦੋ ਧਿਰਾਂ ਇਹ ਅੱਡ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਇਸ ਦਾ ਖਮਿਆਜਾ ਪੰਜਾਬੀਆਂ ਨੂੰ ਭੁਗਤਣਾ ਪੈ ਰਿਹਾ।
ਨਹੀਂ, ਇਹ ਦੇਖੋ ਜੀ, ਕੋਈ ਗੱਲ ਨਹੀਂ ਹੈ, ਮੀਡੀਆ 'ਤੇ ਝੂਠ ਫੈਲਾਇਆ ਜਾ ਰਿਹਾ। ਇਹ ਸਾਰੇ ਸਰਦਾਰ ਇੱਕ ਹੈ।
ਨਹੀਂ, ਪਰ ਰਾਜੇਵਾਲ ਸਾਹਿਬ ਨੇ ਦੇਖੋ, ਉਹ ਮੈਂ ਪਰਸੋਂ ਉੱਥੇ ਸੀਗਾ, ਰਾਜੇਵਾਲ ਸਾਹਿਬ ਨੇ ਇਹ ਗੱਲ ਕਹੀ ਹੈ, ਉਹ ਅਸੀਂ ਸਾਹਮਣੇ ਬੈਠੇ ਸੀਗੇ, ਉਹਨੇ ਕਿਹਾ ਵੀ ਸਾਡੇ ਵਿੱਚ ਡਿਸਪਿਊਟ ਹੈਗਾ ਹਰ ਇੱਕ ਲੀਡਰ ਦੇ ਵਿੱਚ, ਕਹਿੰਦਾ ਸਾਡੇ ਲੀਡਰਾਂ ਦਾ ਡਿਸਪਿਊਟ ਹੈਗਾ,
ਹਾਂਜੀ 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 ਹਾਂਜੀ।
ਥੋੜ੍ਹਾ ਬਹੁਤਾ ਹੁੰਦਾ ਘਰਾਂ ਦੇ ਵਿੱਚ, ਪਰਿਵਾਰ ਦੇ ਵਿੱਚ ਪੰਜ ਜੀ ਆ, ਪੰਜ ਬੇਟੇ ਆ ਇੱਕ ਕਿਸਾਨ ਦੇ, ਉਹਨਾਂ ਪੰਜਾਂ ਦੀ ਨਹੀਂ ਬਣਦੀ।
ਪਰ ਕਹਿੰਦਾ ਕਿਸਾਨਾਂ ਦੇ ਕਹਿੰਦੇ ਫਿਰ ਇਕੱਠੇ ਹੈ।
ਕੋਈ ਗੱਲ ਨਹੀਂ, ਮਾੜਾ ਮੋਟ ਹੁੰਦਾ ਸਾਡਾ ਚੱਲ ਜਾਂਦਾ, ਉਹ ਕੋਈ ਐਡੀ ਕੋਈ ਵੱਡੀ ਗੱਲ, ਵੱਡਾ ਇਸ਼ੂ ਨਹੀਂ ਹੈਗਾ। ਕਿਸਾਨ ਸਾਰੇ ਇਕੱਠੇ ਆ, ਅਸੀਂ ਕੋਈ ਗੱਲ ਨਹੀਂ, ਪਾਰਟੀ ਦਾ ਸਾਡਾ ਕੋਈ ਨਹੀਂ ਗਾ ਮਸਲਾ ਵੀ ਅੱਜ ਉਹ ਨਹੀਂ ਆਇਆ ਤੇ ਮੈਂ ਨਹੀਂ ਜਾਣਾ, ਉਹ ਨਹੀਂ ਕੋਈ ਗੱਲ, ਉਹ ਥੋੜ੍ਹਾ ਬਹੁਤਾ।
ਪਰ ਚਲੋ ਆਪਾਂ ਇਹ ਗੱਲ ਕਿਆ ਕਿਸਾਨ ਚਾਹਣਗੇ ਵੀ ਫਿਰ ਤੋਂ ਇੱਕ ਵਾਰੀ ਇਕੱਠੇ ਹੋਣ ਲੀਡਰ, ਇਕਜੁੱਟ ਹੋ ਕੇ ਇਸ ਜੋ ਮੰਗਾਂ ਨੇ ਉਹਨੂੰ ਮਨਾਈਆਂ ਨੇ, ਕਿਉਂਕਿ ਅੱਡ ਅੱਡ ਮੰਗਾਂ ਸੇਮ ਹੀ ਨੇ।
ਹਾਂ।
ਦੇਖੋ ਮੰਗਾਂ ਸਾਰਿਆਂ ਦੀ ਇੱਕੋ ਹੀ ਹੈ, ਪਰ ਅੱਡ ਅੱਡ ਹੋ ਕੇ ਚੱਲਣਾ ਕਿਤੇ ਨਾ ਕਿਤੇ ਇਹ ਜੋ ਖਨੌਰੀ ਵਿੱਚ ਹੋਇਆ ਨੌਜਵਾਨਾਂ, ਕਿਤੇ ਨਾ ਕਿਤੇ ਉਹ ਪਾ ਸਕਦਾ ਫਿਰ ਤੋਂ ਅਸਰ। ਮੰਨਦੇ ਥੋੜ੍ਹੀ ਗਲਤੀ ਹੈਗੀ ਇਸ ਚੀਜ਼ ਦੇ ਵਿੱਚ?
ਨਹੀਂ, ਇੱਥੇ ਮੰਨ ਲਓ ਵੀ ਆਪਾਂ ਪਿੱਛੇ ਲੀਡਰਾਂ ਦੀ ਗੱਲ ਕਰਦੇ ਹਾਂ, ਕਿਉਂਕਿ ਜਦੋਂ ਦਾ 13 ਤਰੀਕ ਤੋਂ ਐਲਾਨ ਹੋਇਆ ਇੱਥੇ ਮਤਲਬ ਕਿ ਸਰਕਾਰ ਨੇ ਪੂਰੀ ਗੁੰਡਾਗਰਦੀ ਕੀਤੀ, ਲੋਕਾਂ ਨੂੰ ਮਤਲਬ ਸ਼ਹੀਦ ਕੀਤਾ, ਫੱਟੜ ਕੀਤਾ। ਉਸ ਟਾਈਮ ਸਾਰੇ punjab ਦੀਆਂ, ਪੂਰੇ ਭਾਰਤ ਦੀਆਂ ਜਥੇਬੰਦੀਆਂ ਉੱਠੀਆਂ, ਉਹਨਾਂ ਆਪੋ ਆਪਦੀ ਜਗ੍ਹਾ 'ਤੇ ਪ੍ਰੋਟੈਸਟ ਕੀਤੇ ਹੈ। ਕਿਸੇ ਨੇ ਰੇਲਾਂ ਜਾਮ ਕੀਤੀਆਂ, ਟੂਲ ਪਲਾਜ਼ੇ ਬੰਦ ਕੀਤੇ ਟੈਕਸ ਤੋਂ, ਰੋਡ ਵੀ ਜਾਮ ਕੀਤੇ ਹੈ, ਸਾਰੇ ਨਾਲ ਹੈ, ਕਿਉਂਕਿ ਇਹ ਕਿਸਾਨੀ ਮੰਗਾਂ ਹੈ। ਜਥੇਬੰਦੀਆਂ ਕਿਸਾਨਾਂ ਦੀਆਂ ਬਣੀਆਂ ਹੋਈਆਂ ਜਥੇਬੰਦੀਆਂ, ਲੀਡਰ ਬਣੇ ਹੋਏ ਆ। ਜੇ ਕਿਸਾਨੀ ਮੰਗਾਂ ਨੂੰ ਲੈ ਕੇ ਚੱਲਾਂ ਆਪਾਂ, ਸਾਰੇ ਸਹਿਮਤ ਹੈ। ਬਾਕੀ ਮਨ ਦਾ ਜਿਹੜਾ ਮਤਲਬ ਕਿ ਆਪਣੀ ਜਿਹੜੀ ਦੂਜਾ ਹੁੰਦਾ, ਜਿਹੜਾ ਆਪਣਾ ਸਮਝ ਦੀ ਫਰਕ ਹੁੰਦਾ ਇੱਕ ਦੂਜੇ ਦਾ।
ਬਸ ਸੋਚ ਦਾ ਹੁੰਦਾ ਵੀ ਸੋਚ ਅਲੱਗ-ਅਲੱਗ ਹੈ, ਕਿਉਂਕਿ ਐਸਕੇਐਮ ਦੀ ਮੀਟਿੰਗ ਰਕੇਸ਼ ਟਿਕੈਤ ਸਾਹਿਬ ਵੀ ਉੱਥੇ ਪਹੁੰਚੇ ਸੀਗੇ। ਉਹਨਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਵੀ ਬੇਸ਼ੱਕ ਅਸੀਂ ਅੱਡ ਅੱਡ ਚੱਲ ਰਹੇ ਹਾਂ ਲੀਡਰ, ਕਹਿੰਦੇ ਅਸੀਂ ਸਾਰੇ ਅੱਡ ਅੱਡ ਚੱਲ ਰਹੇ ਹਾਂ, ਪਰ ਕਹਿੰਦੇ ਵੀ ਜਦੋਂ ਸਾਡੇ ਇੱਕ ਭਾਈ ਦੇ ਉੱਤੇ ਕਹਿੰਦੇ ਮੁਸੀਬਤ ਆਈ ਹੈ ਤਾਂ ਅਸੀਂ ਇਕੱਠੇ ਹੋ ਗਏ, ਚਲੋ ਇਹ ਵੀ ਆਪਾਂ ਮੰਨ ਲਿਆ। ਤੇ ਹੁਣ ਉਹਨਾਂ ਨੇ ਜਿਹੜਾ ਐਲਾਨ ਕੀਤਾ ਵੀ 26 ਤਰੀਕ ਨੂੰ ਟਰੈਕਟਰ ਮਾਰਚ ਕੱਢਣਾ ਆਲ ਓਵਰ ਇੰਡੀਆ ਵਿੱਚ, ਤੇ ਕਹਿੰਦੇ ਵੀ ਦਿੱਲੀ ਹੁਣ ਜਾਵਾਂਗੇ, ਉਹ ਅਸੀਂ ਜਾਵਾਂਗੇ, ਪਰ ਕਹਿੰਦੇ ਅਸੀਂ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਨੂੰ 6 ਮੈਂਬਰੀ ਕਮੇਟੀ ਬਣਾ ਕੇ ਕਹਿੰਦੇ ਤੁਹਾਨੂੰ ਇੱਕ ਇਨਵਾਈਟ ਕਰਾਂਗੇ ਵੀ ਤੁਸੀਂ ਚੱਲੋ, ਪਰ ਦਿੱਲੀ ਸਾਡੇ ਨਾਲ ਚੱਲੋ, ਮਿਲ ਕੇ ਆਪਾਂ ਮੰਗ ਮਨਾਵਾਂਗੇ। ਇਹ ਗੱਲ ਤੇ ਤੁਸੀਂ ਸਾਰੇ ਸਹਿਮਤ ਮੰਨਦੇ ਹੋ ਵੀ ਇਹਨਾਂ ਨੂੰ ਇਕੱਠੇ ਹੋ ਕੇ ਦਿੱਲੀ ਕੂਚ ਕਰ ਦੇਣਾ ਚਾਹੀਦਾ, ਕਿਉਂਕਿ ਇਹ ਗੱਲ ਕਹਿ ਦਿੱਤੀ ਹੈ। ਹੁਣ ਦੇਖੋ, ਹੁਣ ਤਾਂ ਇਹ ਗੱਲ ਸਾਫ਼ ਤੌਰ ਤੇ ਕੀ ਹੈ ਰਕੇਸ਼ ਟਿਕੈਤ ਜੀ ਨੇ।
ਦਿੱਲੀ ਜਾਣ ਵਾਸਤੇ ਅਸੀਂ ਤਾਂ ਤਿਆਰ ਬੈਠੇ ਹਾਂ, ਅਸੀਂ ਤਾਂ ਆਣ ਕੇ ਰਸਤੇ 'ਚ ਬੈਠੇ ਹਾਂ, ਇਹੋ ਰਸਤੇ ਜਾਣੇ ਨੇ। ਜਦੋਂ ਉਹ ਵੀ ਚੱਲਣਗੇ ਨਾਲ ਤਾਂ ਅਸੀਂ welcome ਕਰਾਂਗੇ ਉਹਨਾਂ ਦਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ, ਪਰ ਅਸੀਂ ਤਾਂ ਘਰੋਂ ਆਣ ਕੇ ਦਿੱਲੀ ਵਾਸਤੇ ਜਾਣ ਵਾਸਤੇ ਬੈਠੇ ਹਾਂ।
ਅੱਛਾ, 26 ਨੂੰ ਟਰੈਕਟਰ ਮਾਰਚ ਦੀ ਤਿਆਰੀਆਂ ਨੇ ਫਿਰ?
ਬਿਲਕੁਲ ਜੀ, ਸਾਡੇ ਤਾਂ ਬਿਲਕੁਲ ਤਿਆਰ ਹੈ।
ਬਿਲਕੁਲ ਤਿਆਰੀਆਂ ਜੀ,
ਟਰੈਕਟਰ ਤਿਆਰ ਨੇ?
ਟਰੈਕਟਰ ਬਿਲਕੁਲ ਤਿਆਰ ਨੇ ਜੀ। ਮੋਦੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਇਹ ਸਾਨੂੰ ਹਲਕੇ ਵਿੱਚ ਨਾ ਲਵੇ। ਅਤੇ ਪਹਿਲਾਂ ਤਾਂ ਅਸੀਂ ਇਹਦੀ ਗੱਲਾਂ 'ਚ ਆ ਗਏ, ਹੁਣ ਲਿਖਤੀ ਫੈਸਲਾ ਲੈਣਾ ਅਸੀਂ, ਮੋਦੀ ਦੀ ਘੀਸੀ ਕਰਾ ਕੇ ਛੱਡਾਂਗੇ। ਜੇ ਉਹ ਨਹੀਂ ਮੰਨਦਾ ਅਤੇ ਆਪਣੀਆਂ ਗੱਲਾਂ ਜੋ ਗਲਤੀਆਂ ਕੀਤੀਆਂ ਹੋਈਆਂ ਉਹ ਕਿਸਾਨਾਂ ਦੀਆਂ ਮੰਗਾਂ ਮੰਨ ਜਾਵੇ। ਜੇ ਨਾ ਮੰਨਿਆ ਤਾਂ ਮੋਦੀ ਸਾਹਿਬ ਨੂੰ ਮੇਰਾ ਐਲਾਨ ਹੈ, ਘੀਸੀ ਕਰਾ ਕੇ ਨਾ ਛੱਡੀ ਤਾਂ ਇਹ ਪਤਾ ਲੱਗੂਗਾ ਉਹਨੂੰ ਵੀ ਸਰਦਾਰ ਹੁੰਦੇ ਕੀ ਹੈ।
ਤਾਂ ਸਾਫ਼ ਤੌਰ ਤੇ ਐਲਾਨ ਵੀ ਕਰਤਾ, ਕਹਿੰਦੇ ਵੀ ਸਰਕਾਰ ਮੰਨ ਲਵੇ ਗੱਲਾਂ ਤਾਂ ਠੀਕ, ਨਹੀਂ ਤਾਂ ਘੀਸੀਆਂ ਕਰਾ ਕੇ ਹੀ ਛੱਡਾਂਗੇ। ਤਾਂ ਜਿਹੜੇ ਮੀਡੀਆ ਅਦਾਰੇ ਜਾਂ ਜਿਹੜੇ ਸੋਸ਼ਲ ਪਲੇਟਫਾਰਮ ਦੇ ਉੱਤੇ, ਤਾਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਹ ਕਹਿੰਦੇ ਨੇ ਵੀ ਟਰੈਕਟਰ ਟਰਾਲੀਆਂ ਖਾਲੀਆਂ ਪਈਆਂ ਨੇ, ਆਹ ਤੁਸੀਂ ਦੇਖ ਸਕਦੇ ਹੋ punjabi ਭਰੇ ਬੈਠੇ ਨੇ ਉਰੇ, ਕਿਹੜੇ ਟਰੈਕਟਰ ਟਰਾਲੀਆਂ ਖਾਲੀ ਪਈਆਂ ਨੇ, ਇਹ ਸਾਫ਼ ਤਸਵੀਰਾਂ ਬਿਆਨ ਕਰਦੀਆਂ ਨੇ।
ਘੀਸੀਆਂ ਕਰਾ ਕੇ ਛੱਡਾਂਗੇ ਜੀ, ਜੇ ਉਹਨੂੰ ਦੁਬਾਰਾ ਚਾਹ ਵੇਚਣ ਨਾ ਲਾਤੇ ਤਾਂ ਕਿਉਂ। ਹਾਂ ਠੀਕ ਹੈ।
ਤਿਆਰੀਆਂ ਦੇ ਵਿੱਚ ਕਿਸਾਨ ਜਿਹੜੇ ਡਟੇ ਹੋਏ ਨੇ, ਟਰੈਕਟਰ ਟਰਾਲੀਆਂ ਵੀ ਤਿਆਰ ਨੇ, 26 ਦੀ ਤਿਆਰੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਚੱਲ ਰਹੀ ਹੈ। ਮੇਰੇ ਸਹਿਯੋਗੀ ਹੁਸਨ ਦੇ ਨਾਲ ਮੈਂ ਅਭਿਸ਼ੇਕ, teleteshan, ਸ਼ੰਭੂ ਬਾਰਡਰ।